ਅੱਜ ਵਾਰਡ ਨੰਬਰ ਪਚੱਤਰ ਸਾਡੇ ਅ, ਉਮੀਦਵਾਰ ਵਾਰਡ ਨੰਬਰ ਪਚੱਤਰ ਤੋਂ ਸੁਮਨ ਨਾਗਪਾਲ ਜੀ ਦੇ ਹੱਕ ਦੇ ਵਿੱਚ ਸਾਡੇ ਪੰਜਾਬ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਤੇ ਲੁਧਿਆਣਾ ਦੇ ਐਮਪੀ ਵੜਿੰਗ ਸਾਹਿਬ ਨੇ ਸੁਮਨ ਨਾਗਪਾਲ ਜੀ ਦੇ ਹੱਕ ਦੇ ਵਿੱਚ ਵਾਰਡ ਨੰਬਰ ਪਚੱਤਰ 'ਚ ਡੋਰ ਟੂ ਡੋਰ ਕੀਤਾ, ਲੋਕਾਂ ਤੋਂ ਵੋਟਾਂ ਮੰਗੀਆਂ। ਸਾਡੇ ਅ, ਸੁਮਨ ਜੀ ਦੇ ਅ, ਧਰਮਪਤੀ ਟੀਟੂ ਨਾਗਪਾਲ ਜੀ ਬਹੁਤ ਲੰਬੇ ਸਮੇਂ ਤੋਂ ਕਾਂਗਰਸ ਪਾਰਟੀ ਦੀ ਸੇਵਾ ਕਰਦੇ ਆ ਰਹੇ ਹੈ। ਸੋ ਉਹਨਾਂ ਦੀ ਸੇਵਾ ਨੂੰ ਸਮਰਪਿਤ ਲੋਕਾਂ ਨੂੰ ਸਭ ਪਤਾ ਹੈ ਕਿ ਟੀਟੂ ਨਾਗਪਾਲ ਜੀ, ਇਹਨਾਂ ਦਾ ਪੂਰਾ ਪਰਿਵਾਰ ਕਾਂਗਰਸ ਪਾਰਟੀ ਦੇ ਲਈ ਸਮਰਪਿਤ ਹੈ, ਲੋਕਾਂ ਦੇ ਲਈ ਸਮਰਪਿਤ ਹੈ, ਹਮੇਸ਼ਾ ਦਿਨ ਰਾਤ ਸੇਵਾ ਕਰਦੇ ਹੈ। ਪਿੱਛੇ ਕਰੋਨਾ ਕਾਲ ਦੀ ਗੱਲ ਕਰਾਂ ਤਾਂ ਇਹਨਾਂ ਨੇ ਘਰ ਘਰ ਜਾ ਕੇ ਲੰਗਰ ਰਾਸ਼ਨ ਵੰਡਿਆ ਤੇ ਉੱਥੇ ਹੀ ਗਰੀਬ ਗੁਰਬੇ ਲੋਕਾਂ ਦੀ ਹਮੇਸ਼ਾ ਉਹਨਾਂ ਦੇ ਨਾਲ ਖੜਦੇ ਆ ਰਹੇ ਹੈ। ਸੋ ਸਾਰੀ ਅ, ਇਲਾਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ, ਆਉਣ ਵਾਲੀ ਇੱਕੀ ਤਰੀਕ ਨੂੰ ਸੁਮਨ ਨਾਗਪਾਲ ਜੀ ਦੇ ਹੱਕ ਦੇ ਵਿੱਚ ਵੋਟਾਂ ਪਾ ਕੇ ਇਹਨਾਂ ਨੂੰ ਕਾਮਯਾਬ ਬਣਾਈਏ। ਤੇ ਮੈਂ ਗੱਲ ਕਰਨਾ ਚਾਹੂੰਗਾ ਆਮ ਆਦਮੀ ਪਾਰਟੀ ਤੇ ਬੀਜੇਪੀ ਦੀ। ਆਮ ਆਦਮੀ ਪਾਰਟੀ ਨੇ ਜਦੋਂ ਸੱਤਾ ਦੇ ਵਿੱਚ ਨਹੀਂ ਸੀ, ਉਦੋਂ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਹਰ ਮਹਿਲਾ ਦੇ ਅਕਾਊਂਟ ਦੇ ਵਿੱਚ ਇੱਕ ਇੱਕ ਹਜ਼ਾਰ ਰੁਪਇਆ ਆਊਗਾ ਜਦੋਂ ਅਸੀਂ ਸੱਤਾ 'ਚ ਆਵਾਂਗੇ। ਅੱਜ ਤਿੰਨ ਸਾਲ ਤਕਰੀਬਨ ਹੋ ਚੁੱਕੇ ਹੈ, ਕਿਸੇ ਵੀ ਮਹਿਲਾ ਦੇ ਅਕਾਊਂਟ ਦੇ ਵਿੱਚ ਇੱਕ ਰੁਪਈਆ ਨਹੀਂ ਆਇਆ। ਯੁਵਾਵਾਂ ਨੂੰ ਨੌਕਰੀ ਦੇਵਾਂਗੇ, ਝੂਠਾ ਵਾਅਦਾ। ਸੋ ਇਹੋ ਜਿਹੇ ਕਈ ਝੂਠੇ ਵਾਅਦੇ ਅ, ਜਿਹੜੀ ਆਮ ਆਦਮੀ ਪਾਰਟੀ ਦੇ ਲੋਕਾਂ ਨੇ, ਆਮ ਆਦਮੀ ਪਾਰਟੀ ਦੇ ਨੇਤਾਵਾਂ ਨੇ ਕੀਤੇ। ਅੱਜ ਤਿੰਨ ਸਾਲ ਹੋ ਗਏ, ਉਹ ਸਿਰਫ ਔਰ ਜੁਮਲਾ ਸਾਬਤ ਹੋਏ। ਬੀਜੇਪੀ ਦੀ ਗੱਲ ਕਰਾਂ, ਸਾਰੇ ਇੱਕੋ ਹੀ ਥਾਲੀ ਦੇ ਚੱਟੇ ਬੱਟੇ ਹੈ। ਬੀਜੇਪੀ ਨੇ ਅ, ਜਿਹੜੀ ਹਮੇਸ਼ਾ ਲਾਸਟ ਕਿੰਨੇ ਸਾਲਾਂ ਤੋਂ ਇੱਥੇ ਇੱਕ, ਅ, ਜਿਹੜੇ ਅ, ਜਿਹੜੇ ਕਾਉਂਸਲਰ ਹੈ, ਕਈ ਸਾਲਾਂ ਤੋਂ ਆਪਣੇ ਆਪ ਨੂੰ ਝੂਠ ਦੀ, ਕਦੀ ਕਾਂਗਰਸ ਪਾਰਟੀ ਦੇ ਵਿੱਚ ਆ ਜਾਂਦੇ ਆ ਜਦੋਂ ਦੇਖਦੇ ਆ, ਕਦੀ ਬੀਜੇਪੀ ਦੇ ਵਿੱਚ, ਕਦੀ ਕਿਸੇ ਪਾਰਟੀ ਦੇ ਵਿੱਚ। ਲੋਕਾਂ ਨੂੰ ਪਤਾ ਲੱਗ ਚੁੱਕਾ ਹੈ ਕਿ ਉਹ ਅ, ਲੋਕਾਂ ਦੀ ਸੇਵਾ ਦੇ ਨਹੀਂ ਲਈ, ਆਪਣੀ ਸਿਰਫ ਵਾਹ ਵਾਹੀ ਖੱਟਣ ਦੇ ਲਈ ਉਹ ਹੈ, ਕਦੀ ਇੱਧਰ ਕਦੀ ਉੱਧਰ। ਸੋ ਲੋਕਾਂ ਨੂੰ ਹੁਣ ਪਤਾ ਲੱਗ ਚੁੱਕਾ ਹੈ ਕਿ ਕੌਣ ਸਾਡਾ ਹੈ, ਕੌਣ ਪਰਾਇਆ। ਇਹਨਾਂ ਦੇ ਨਾਲ ਜਨਬਲ ਹੈ, ਦੂਜੀਆਂ ਪਾਰਟੀਆਂ ਦੇ ਕੋਲ ਧਨ ਬਲ ਹੈ। ਸੋ ਹਮੇਸ਼ਾ ਜਿੱਤ ਜਨਬਲ ਦੀ ਹੋਈ ਹੈ। ਲਾਸਟ ਵਾਰ ਇੱਕ ਵਾਰ ਫਿਰ ਹੱਥ ਜੋੜ ਕੇ ਬੇਨਤੀ ਇਲਾਕਾ ਨਿਵਾਸੀਆਂ ਨੂੰ ਕਿ ਆਉਣ ਵਾਲੀ ਇੱਕੀ ਤਰੀਕ ਨੂੰ ਸੁਮਨ ਨਾਗਪਾਲ ਜੀ ਦੇ ਹੱਕ ਦੇ ਵਿੱਚ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਓ, ਤਾਂ ਕਿ ਇਹ ਹਾਊਸ 'ਚ ਜਾ ਕੇ ਤੁਹਾਡੀ ਆਵਾਜ਼ ਬਣ ਕੇ ਅ, ਵਿਕਾਸ ਦੀ ਗੱਲ ਕਰ ਸਕਣ।
ਕਿੰਨਾ ਹੌਸਲਾ ਮਿਲਿਆ ਅੱਜ?
ਮੈਨੂੰ ਮੈਂ ਸੁਮਨ ਨਾਗਪਾਲ ਪਝੱਤਰ ਨੰਬਰ ਵਾਰਡ ਤੋਂ ਖੜ੍ਹੀ ਹੋਈ ਹਾਂ ਅਤੇ ਮੈਨੂੰ ਬਹੁਤ ਵੜਿੰਗ ਸਾਹਿਬ ਦੇ ਆਉਣ ਨਾਲ ਬਹੁਤ ਹੌਸਲਾ ਮਿਲਿਆ। ਡਾਵਰ ਸਾਹਿਬ ਵੀ ਤੀਜੀ ਵਾਰ ਆਏ ਆ, ਮਾਣਕ ਸਾਹਿਬ ਵੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਅਤੇ ਬਾਕੀ ਸਭ ਜਨਤਾ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਹੜੀ ਸਾਨੂੰ ਇੰਨੀ ਸਪੋਰਟ ਕਰ ਰਹੇ ਆ ਅਤੇ ਸਾਡੇ ਨਾਲ ਚੱਲੇ ਹੋਏ ਆ। ਤੁਸੀਂ ਆਪ ਦੇਖਿਆ ਹੋਏਗਾ ਕਿ ਲੋਕ ਕਿਸ ਤਰ੍ਹਾਂ ਹੜ੍ਹ ਦਾ ਹੜ੍ਹ ਸਾਡੇ ਨਾਲ ਚੱਲਿਆ ਹੋਇਆ ਅਤੇ ਇਹ ਇਸ ਕਰਕੇ ਮੈਨੂੰ ਪੂਰੀ ਆਸ ਆ, ਜਿੱਤ ਦਾ ਪੂਰਾ ਵਿਸ਼ਵਾਸ ਆ ਕਿ ਮੈਂ ਹੀ ਜਿੱਤਾਂਗੀ। ਜੈ ਹਿੰਦ, ਜੈ ਭਾਰਤ।
ਵੀ ਅੱਜ ਲਾਸਟ ਦਿਨ ਸੀ, ਅੱਜ ਲੋਕਾਂ ਨੂੰ ਬੇਨਤੀ ਕੀਤੀ ਜਾਏਗੀ ਵੋਟਾਂ ਨੂੰ ਲੈ ਕੇ, ਕੀ ਕਹਿਣਾ?
ਅੱਜ ਵਾਰਡ ਨੰਬਰ ਪਝੱਤਰ ਤੋਂ ਅੱਜ ਰਾਜਾ ਵੜਿੰਗ ਜੀ ਸਾਡੇ ਡੋਰ ਟੂ ਡੋਰ ਸਾਡੇ ਨਾਲ ਕੀਤਾ ਉਹਨਾਂ ਨੇ। ਸ਼ਾਂਤੀ ਲੇਟ ਹੋਣ ਕਰਕੇ ਸ਼ਾਂਤੀ ਨਾਲ ਕੋਈ ਢੋਲ, ਕੋਈ ਸਪੀਕਰ ਅਸੀਂ ਨਹੀਂ ਵਜਾਇਆ, ਬਸ ਸਿਰਫ ਸ਼ਾਂਤੀ ਨਾਲ ਪੈਦਲ ਯਾਤਰਾ ਹੀ ਕੀਤੀ। ਇੱਕ ਸਾਡੇ ਏਰੀਏ 'ਚ ਇੱਕ ਸਾਡੇ ਏਰੀਏ 'ਚ ਡੈੱਥ ਹੋ ਗਈ ਸੀ, ਰਾਜਾ ਜੀ ਨੇ ਉੱਥੇ ਆ ਉੱਥੇ ਬੈਠੇ, ਬਸ ਮਿਲ ਕੇ ਉਹਨਾਂ ਨੂੰ ਚਲੇ ਗਏ। ਇੰਨਾ ਹੀ ਅਪੀਲ ਕਰਾਂਗਾ ਵੀ ਇੱਕੀ ਤਰੀਕ ਨੂੰ ਦੋ ਨੰਬਰ ਵੋ ਦੋ ਨੰਬਰ ਬਟਨ 'ਤੇ ਪਝੱਤਰ ਪਝੱਤਰ ਨੰਬਰ ਵਾਰਡ ਵਾਸੀਆਂ ਨੂੰ ਅਪੀਲ ਕਰਦਾ ਵਾਂ, ਦੋ ਨੰਬਰ ਬਟਨ ਦਬਾ ਕੇ ਕਾਂਗਰਸ ਪਾਰਟੀ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ। ਸੁਮਨ ਨਾਗਪਾਲ ਸਾਡੇ ਇਲਾਕੇ ਦੀ ਪਝੱਤਰ ਨੰਬਰ ਵਾਰਡ ਦੀ ਕੌਂਸਲਰ ਬਣ ਕੇ ਆਵੇ ਅਤੇ ਕਿਹੜੇ ਵਿਰੋਧੀ ਪਾਰਟੀਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਣ, ਉਹਨਾਂ ਨੂੰ ਪਤਾ ਲੱਗੇ ਵੀ ਅਸੀਂ ਪੱਚੀ ਸਾਲਾਂ ਤੋਂ ਜਿਹੜਾ ਕੰਮ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਕਰ ਰਹੇ ਹਾਂ, ਅੱਜ ਸਾਨੂੰ ਮੌਕਾ ਮਿਲਿਆ ਹੈ। ਇਸੇ ਕਰਕੇ ਸਾਰੇ ਵਾਰਡ ਨੰਬਰ ਪਝੱਤਰ ਜਿੰਨੇ ਵੀ ਨੇ, ਪਝੱਤਰ ਨੰਬਰ ਵਾਰਡ ਦੇ ਸਾਰੇ ਲੋਕ ਕਾਂਗਰਸ ਪਾਰਟੀ ਨੂੰ ਚਾਹੁੰਦੇ ਨੇ ਔਰ ਕਾਂਗਰਸ ਪਾਰਟੀ ਨੂੰ ਇੱਕੀ ਤਰੀਕ ਨੂੰ ਦੋ ਨੰਬਰ ਬਟਨ 'ਤੇ ਮੋਹਰਾਂ ਲਾ ਕੇ ਸੁਮਨ ਨਾਗਪਾਲ ਜੀ ਨੂੰ ਕਾਮਯਾਬ ਕਰਨਗੇ। ਇੰਨਾ ਹੀ ਕਹਿੰਦਾ ਹੋਇਆ, ਜੈ ਹਿੰਦ, ਜੈ ਭਾਰਤ।
ਅੱਛਾ, ਕਿੱਦਾਂ ਦਾ ਮਾਹੌਲ ਸੀ? ਥੋੜਾ ਲੇਟ ਹੋ ਗਏ, ਤੈਨੂੰ ਕਹਿ ਰਹੇ ਕਿ ਕਿੱਦਾਂ ਸ਼ਾਂਤੀ ਮਾਰਚ ਕੀਤਾ ਗਿਆ?
ਮਾਹੌਲ ਇੱਦਾਂ ਦਾ ਸੀ, ਲੇਟ ਹੋ ਗਿਆ, ਸ਼ਾਂਤੀ ਨਾਲ ਅਸੀਂ ਸ਼ਾਂਤੀ ਨਾਲ ਮਾਰਚ ਕੱਢਿਆ। ਰਾਜਾ ਜੀ ਆਏ, ਉਹਨਾਂ ਨੇ ਕਿਤੇ ਡੈੱਥ ਹੋ ਗਈ ਸੀ, ਉਹਨਾਂ 'ਤੇ ਮਿਲਣਾ ਸੀ, ਮਿਲ ਕੇ ਅਸੀਂ ਸ਼ਾਂਤੀ ਨਾਲ ਪੈਦਲ ਤੁਰ ਕੇ ਆ ਗਏ। ਅਸੀਂ ਨਾ ਕੋਈ ਢੋਲ ਵਜਾਇਆ, ਨਾ ਕੋਈ ਸਪੀਕਰ ਵਜਾਇਆ, ਚੁੱਪ ਕਰਕੇ ਅਸੀਂ ਪੈਦਲ, ਨਾ ਸਾਡੇ ਬੰਦਿਆਂ ਨੇ ਨਾਅਰਾ ਲਾਇਆ, ਚੁੱਪ ਕਰਕੇ ਅਸੀਂ ਆ ਗਏ ਔਰ ਆ ਕੇ ਆਪਣੇ ਦਫ਼ਤਰ ਉਹਨਾਂ ਨੇ ਬਹਿ ਕੇ ਚਲੇ ਗਏ। ਸਾਨੂੰ ਬਹੁਤ ਵਧੀਆ ਲੱਗਾ।
ਕਿੰਨਾ ਹੌਸਲਾ ਮਿਲਿਆ ਰਾਜੇ ਦੇ ਆਉਣ ਨਾਲ?
ਰਾਜਾ ਜੀ ਦੇ ਆਉਣ ਨਾਲ ਸਾਨੂੰ ਇੰਨਾ ਹੌਸਲਾ ਮਿਲਿਆ, ਪਤਾ ਲੱਗੇ ਇਲਾਕਾ ਵਾਸੀਆਂ ਨੂੰ, ਪਝੱਤਰ ਨੰਬਰ ਵਾਰਡ ਵਾਸੀਆਂ ਨੂੰ ਪਤਾ ਲੱਗ ਗਿਆ ਵੀ ਕਾਂਗਰਸ ਪਾਰਟੀ ਦੀ ਹੜ੍ਹ ਆ ਗਈ ਹੈ। ਜਿੱਦਾਂ ਲੋਕ ਨਾ ਅੱਜ ਤੋਂ ਦੋ ਹਜ਼ਾਰ ਜਿਹੜੀ ਸਰਕਾਰ ਬਣੇਗੀ ਅੱਗੋਂ ਦੋ ਹਜ਼ਾਰ ਸਤਾਈ ਦੀ ਕਾਂਗਰਸ ਪਾਰਟੀ ਦੀ ਬਣੇਗੀ ਅਤੇ ਸਾਡੇ ਪਚਾਨਵੇਂ ਦੇ ਪਚਾਨਵੇਂ ਮੇਅਰ ਬਣਨਗੇ, ਕੌਂਸਲਰ ਬਣਨਗੇ ਤੇ ਸਾਡਾ ਮੇਅਰ ਬਣੇਗਾ। ਸਾਡਾ ਸਾਡਾ ਸਾਰਾ ਸਾਰਾ ਲੁਧਿਆਣਾ ਦਾ ਮੇਅਰ ਸਾਡਾ ਕਾਂਗਰਸ ਪਾਰਟੀ ਦਾ ਬਣੇਗਾ।